ਵਾਹ ਜੀ ਵਾਹ, ਪਿੰਡ ਵੱਡੇ ਸਭਰਾ ਦਾ ਚੱਲ ਰਿਹਾ ਹੈ ਜੀ ਵਿਕਾਸ ਪੂਰੇ ਜ਼ੋਰਾਂ ਸ਼ੋਰਾਂ ਤੇ ਜੀ। ਤੇ ਮਸ਼ੀਨ ਲੱਗੀ ਆ ਜੀ ਗੁਰਸੇਵਕ ਸਿੰਘ ਜੀ ਮਾੜੀ ਵਾਲੇ ਤੇ ਬਾਈ ਜੀ ਆ ਜਿਹੜੇ ਦੋ ਬਾਈ, ਇਹਨਾਂ ਦੀ ਪੂਰੀ ਟੀਮ ਜਿਹੜੀ ਸੱਦੀ ਆ ਬਾਈ ਜੀ ਮਾਲਵੇ ਤੋਂ, ਜਿਹੜਾ ਇੱਕ ਇੰਚ ਦਾ ਵੀ ਲੇਵਲ ਬਾਈ ਜੀ ਉੱਚਾ ਨੀਵਾਂ ਕੱਢ ਕੇ ਕਰਾਂ ਧੰਨ ਧੰਨ ਕਰਾਈ ਜਾਂਦੇ ਆ ਜੀ। ਬਹੁਤ ਲੇਵਲ ਗਦਾਈਕਿਆਂ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੋਂ। ਹਾਂਜੀ ਦੋਸਤੋ, ਆਪਾਂ ਖੜੇ ਆ ਪਿੰਡ ਵੱਡੇ ਸਭਰਾ ਦੇ ਵਿੱਚ। ਜੇ ਗੱਲ ਕਰੀਏ ਵਿਕਾਸ ਦੀ, ਆਮ ਆਦਮੀ ਪਾਰਟੀ ਨੇ ਕਿੰਨੇ ਕੁ ਵਿਕਾਸ ਜਿਹੜੇ ਸਾਡੇ ਨਗਰ 'ਚ ਕਰਵਾਏ ਜਾ ਰਹੇ ਆ ਜੀ। ਕੱਲ ਵੀਡੀਓ ਆਪਾਂ ਦੇਖ ਰਹੇ ਸੀ, ਉਹਦੇ ਵਿੱਚ ਗੱਲ ਕੀਤੀ ਗਈ ਸੀ ਵੀ ਵਿਕਾਸ ਬਾਈ ਜੀ ਜਦੋਂ ਦੀ ਸਰਕਾਰ ਆਈ ਹੈ ਜੀ, ਸਾਰੀ ਗੱਲਬਾਤ ਆ ਜੋ ਤੁਹਾਨੂੰ ਪਤਾ ਲੱਗ ਜਾਣਾ। ਵੇਖੋ ਜਿੰਨੇ ਸੀਵਰੇਜ, ਕਿੰਨਾ ਜਿਹੜਾ ਰੋਡਾਂ ਤੇ ਰੁੱਖ ਲਾਉਣ ਦਾ, ਨਰੇਗਾ ਦਾ ਕੰਮ, ਬੜਾ ਕੁਝ ਬਾਈ ਜੀ ਚੱਲ ਰਿਹਾ। ਤੇ ਪ੍ਰਧਾਨ ਸਾਹਿਬ, ਬਲਾਕ ਪ੍ਰਧਾਨ ਅਵਤਾਰ ਸਿੰਘ ਸਭਰਾ ਸਾਹਿਬ ਨਾਲ ਮੌਕੇ ਤੇ ਲੈ ਕੇ, ਕਿਉਂਕਿ ਜਾਇਜ਼ਾ ਵੀ ਲੈਂਦੇ ਆ, ਸਮੁੱਚੀ ਟੀਮ ਪੂਰੀ ਜਿਹੜੀ ਨਿਗਰਾਨੀ ਦੇ ਨਾਲ ਕੰਮ ਕਰਾਉਂਦੀ ਆ। ਤੇ ਅੱਜ ਉਹ ਜਿਹੜੇ ਸੀਵਰੇਜ ਬੜੇ ਲੰਮੇ ਸਮੇਂ ਤੋਂ ਜੋ ਕੰਮ ਹੀ ਕੰਮ ਤਾਂ ਚਲੋ ਜਿਵੇਂ ਜਿਵੇਂ ਸਮਾਂ ਆਇਆ, ਪਹਿਲੋਂ ਨਾਲੀਆਂ ਬਣੀਆਂ ਸੀ, ਚਲੋ ਹੁਣ ਜਿਹੜਾ ਸਮਾਂ ਹੈ ਅੱਜ ਦਾ ਸੀਵਰੇਜ ਪਾਏ ਜਾ ਰਹੇ ਆ ਜੀ, ਜਿਹੜਾ ਪੂਰਾ ਸਾਰੀ ਜ਼ਿੰਦਗੀ ਦਾ ਕੀ ਆਂਹਦੇ ਹੁੰਦੇ ਆ ਪੱਕਾ ਕੰਮ ਕੀਤਾ ਜਾ ਰਿਹਾ, ਜਿਹੜਾ ਨਹੀਂ ਤਾਂ ਗਲੀਆਂ ਤੋਂ, ਨਾਲੀਆਂ ਤੋਂ, ਪਾਣੀ ਤੋਂ ਰੋਜ਼ ਆਮ ਪਿੰਡਾਂ 'ਚ ਦੇਖਦੇ ਹਾਂ ਆਪਾਂ ਲੜਾਈਆਂ ਹੋ ਜਾਂਦੇ ਆ ਵੀ ਭਾਊ ਜੀ ਜੇ ਕਿਸੇ ਦੇ ਬੂਹੇ ਅੱਗੇ ਥੋੜ੍ਹਾ ਬਹੁਤ ਪਾਣੀ ਚੱਲ ਜੇ ਤੇ ਕਈ ਗੱਲਾਂ ਹੋ ਜਾਂਦੀਆਂ। ਤੇ ਇਹ ਵਧੀਆ ਕੰਮ ਵੇਖੋ, ਵੱਡੇ ਸੀਵਰੇਜ ਪਾ ਕੇ ਜਿਹੜਾ ਇਹ ਕੰਮ ਖਤਮ ਕੀਤਾ ਜਾ ਰਿਹਾ ਵੀ ਲੜਾਈ ਝਗੜੇ ਨਾ ਹੋਣ ਪਿੰਡ ਵਾਲੇ। ਵਾਕਈ ਸੋਹਣਾ ਵਿਕਾਸ ਜਿਹੜਾ ਕੀਤਾ ਜਾ ਰਿਹਾ। ਆਜੋ ਤੁਹਾਨੂੰ ਦਿਖਾਉਣੇ ਆ। ਨਾਲ ਸਾਡੇ ਵੀਰ ਬਲਵੀਰ ਸਿੰਘ ਜੀ ਚੇਅਰਮੈਨ ਸਾਹਿਬ, ਗੁਰਸੇਵਕ ਸਿੰਘ ਮਾੜੀ ਵਾਲੇ ਦੀ ਮਸ਼ੀਨ ਦੇ ਨਾਲ ਸਾਡੇ ਚੇਅਰਮੈਨ ਸਾਹਿਬ ਬਲਵੀਰ ਸਿੰਘ ਹੈਪੀ ਬੱਬਰ ਤੇ ਹੋਰ ਵੀ ਜਿੰਨੇ ਵੀਰ ਤੁਸੀਂ ਦੇਖ ਰਹੇ ਆ ਜੀ। ਜਦੋਂ ਵੀ ਕੰਮ ਇੱਥੇ ਹੁੰਦਾ ਜੀ, ਪੂਰਾ ਇੱਕ ਇੱਕ ਮਿੰਟ ਦਾ ਧਿਆਨ ਰੱਖਿਆ ਜਾਂਦਾ। ਤੇ ਜਿਹੜੀ ਟੀਮ ਬਾਈ ਜੀ ਮਾਲਵੇ ਏਰੀਏ ਤੋਂ ਸੱਦੀ ਗਈ ਆ, ਜਿਹੜੀ ਇਹਦਾ ਲੇਵਲ ਕੱਢਦੀ ਆ, ਵੀ ਇਹ ਨਹੀਂ ਵੀ ਗੱਲ, ਪੂਰਾ ਤਸੱਲੀ ਦੇ ਨਾਲ ਲੇਵਲ ਕੱਢ ਕੇ ਇੰਚ ਦੇ ਨਾਲ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਂ ਹੈ ਬਾਈ ਜੀ ਆਪਣਾ?
ਜੁਗਰਾਜ ਸਿੰਘ ਜੀ।
ਤੇ ਕਿਵੇਂ ਸਭਰਾ ਦੇ ਜਿਹੜੇ ਵਿਕਾਸ ਹੋ ਰਹੇ ਆ ਜੇ, ਕਿਵੇਂ ਤੁਹਾਨੂੰ ਦੇਖ ਰਹੇ ਜੋ ਕਿ ਹੋ ਰਹੇ, ਵਧੀਆ ਹੋ ਰਹੇ ਕਿ ਕੀ ਗੱਲਬਾਤ ਹੈ ਜੀ?
ਬਹੁਤ ਵਧੀਆ ਕੰਮ ਹੋ ਰਿਹਾ ਜੀ, ਬਹੁਤ ਮਜ਼ਬੂਤੀ ਵਾਲਾ, ਸਾਫ ਸਫਾਈ ਨਾਲ ਕੰਮ ਹੋ ਰਿਹਾ ਜੀ। ਤੇ ਬਾਕੀ ਕੋਈ ਕਿਸੇ ਦੀ ਨਿੰਦਿਆ ਕਰਨੀ, ਉਹ ਜਿੰਨਾ ਕਰਨੀ ਉਹਨਾਂ ਕਰੀ ਜਾਣੀ ਆ, ਪਰ ਬਹੁਤ ਸੋਹਣਾ ਕੰਮ ਹੋ ਰਿਹਾ ਜੀ।
ਬਿਲਕੁਲ। ਖੁਸ਼ ਜੀ?
ਮੈਂ ਮਜ਼ਬੂਤੀ ਵਾਲਾ ਕੰਮ ਹੋ ਰਿਹਾ, ਜ਼ਿੰਦਗੀ ਭਰ ਵਾਲਾ।
ਵਾਹ ਜੀ ਵਾਹ, ਮਜ਼ਬੂਤੀ ਵਾਲਾ ਕੰਮ ਬਾਈਆਂ ਦਾ ਹੋ ਰਿਹਾ ਵੀ ਜਿਹੜਾ ਕਾਫੀ ਚਿਰ ਤੋਂ। ਬਾਕੀ ਆਜੋ ਹੈਪੀ ਬੱਬਰ ਨਾਲ ਗੁਰਸੇਵਕ ਸਿੰਘ ਮਾੜੀ ਵਾਲੇ। ਹਾਂਜੀ ਹੈਪੀ ਬੱਬਰ ਜੀ, ਤੁਸੀਂ ਵੀ ਥੋੜੀ ਜਿਹੀ ਜਾਣਕਾਰੀ ਦਿਓ, ਕੀ ਕਹਿਣਾ ਚਾਹੁੰਦੇ ਇਹਨੂੰ। ਆਜੋ, ਜਿਹੜਾ ਵਿਕਾਸ ਚੱਲ ਰਿਹਾ ਕਿਹੜੇ ਹਿਸਾਬ ਤਰੀਕੇ ਨਾਲ ਚੱਲ ਰਿਹਾ ਜੀ?
ਬਹੁਤ ਜ਼ੋਰਾਂ ਤੇ ਪਿੰਡ ਸਭਰਾ ਦਾ ਵਿਕਾਸ ਚੱਲ ਰਿਹਾ।
ਤੇ ਐਡੇ ਐਡੇ ਪੋਰੇ, ਮੇਰੀ ਪੈਂਤੀ ਕੁ ਸਾਲ ਦੀ ਉਮਰ ਹੋ ਗਈ ਹੈ, ਮੈਂ ਤੇ ਜ਼ਿੰਦਗੀ 'ਚ ਪਹਿਲੀ ਵਾਰ ਵੇਖੇ। ਅੱਗੇ ਚੇਅਰਮੈਨ ਸਾਹਿਬ ਨੇ ਦੱਸਿਆ ਵਾ ਵੀ ਇੱਕ ਸਰਕਾਰ ਆਈ, ਉਹਨੇ ਗਲੀਆਂ ਪੁੱਟਤੀਆਂ, ਮਿੱਟੀ ਪਾ ਘਰ ਵਾਲਿਆਂ ਤੋਂ ਪਵਾ ਲਈ ਤੇ ਲਾਤੀਆਂ, ਉਹ ਹੀ ਸੂਤਰ ਸਾਤਰ ਕਰਕੇ ਨਾਲੀਆਂ ਬਣਾਤੀਆਂ। ਮੈਂ ਤੇ ਪਹਿਲੀ ਵਾਰ ਹੀ ਵੇਖਿਆ ਐਡੇ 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 ਵੱਡੇ ਪੋਰੇ ਚੱਲ ਰਹੇ ਆ। ਇਹ ਅੱਸੀ ਕੁ ਲੱਖ ਦਾ ਪ੍ਰੋਜੈਕਟ ਵਾ ਜਿਹੜਾ ਪਿੰਡ ਸਭਰਾ ਦੇ ਵਿੱਚ ਚੱਲ ਰਿਹਾ। ਤੇ ਮੇਰੀ ਵੀ ਉਹ ਅਪੀਲ ਆ ਕੁਛ ਭਰਾਵਾਂ ਨੂੰ ਜਿਹੜੇ ਕੱਲ ਆ ਮੀਡੀਆ ਮੀਡੀਆ ਰਾਹੀਂ ਬਿਆਨ ਦੇ ਰਹੇ ਵੀ ਸਭਰਾਵਾਂ 'ਚ ਹੋ ਕੱਖ ਨਹੀਂ ਰਿਹਾ। ਹੋ ਕਿਉਂ ਨਹੀਂ ਰਿਹਾ?
ਬਿਲਕੁਲ ਜੀ।
ਇੱਥੋਂ ਅੱਡੇ ਤੋਂ ਲੈ ਕੇ ਬਾਬਾ ਕਾਹਨ ਸਿੰਘ ਦੇ ਗੁਰਦੁਆਰੇ ਤੱਕ ਸੀਵਰੇਜ ਲੋਕ ਟਾਇਲ ਲੱਗ ਰਹੀ ਆ, ਨਵੇਂ ਕਿਲੇ ਵੀ ਸੀਵਰੇਜ ਪਿਆ ਵਾ, ਲੋਕ ਟਾਇਲ ਲੱਗੀ ਆ, ਬਹੁਤ ਜ਼ੋਰਾਂ ਤੇ ਕੰਮ ਚੱਲ ਰਿਹਾ।
ਨਰੇਗਾ ਦੇ ਕੰਮ
ਮੇਰੀ ਤੇ ਉਹੀ ਅਪੀਲ ਆ ਭਰਾਵਾਂ ਨੂੰ ਵੀ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ, ਜਿਹੜਾ ਕੰਮ ਹੁੰਦਾ ਉਹਨੂੰ ਹੁੰਦਾ ਕਹਿਣਾ ਚਾਹੀਦਾ।
ਬਿਲਕੁਲ ਜੀ, ਕਹਿਣਾ ਚਾਹੀਦਾ। ਵਾਹ ਜੀ ਵਾਹ, ਸਹੀ ਗੱਲ ਹੀ ਵੀ ਹੁੰਦੇ ਕੰਮ ਨੂੰ, ਕਿਉਂਕਿ ਸਰਕਾਰਾਂ ਚਲੋ ਕੋਈ ਵੀ ਹੋਏ, ਗੱਲ ਕੋਈ ਨਹੀਂ, ਜਿਹੜਾ ਕੰਮ ਜਿਹਨੇ ਕੀਤਾ ਬਾਈ ਜੀ ਉਹ ਵੀ ਦੱਸਣਾ ਚਾਹੀਦਾ। ਚਲੋ ਇਹ ਨਹੀਂ ਹੋਇਆ, ਚਲੋ ਫਿਰ ਤਾਂ ਆਪਾਂ ਕਹਿਣੇ ਕਹਿਣਾ ਬਾਈ ਵੀਰ ਨਾਲ ਕੀਤੀ ਗੱਲ, ਦੱਸਿਆ ਵੀ ਬਿਲਕੁਲ ਖੁਸ਼ ਹਾਂ ਅਸੀਂ। ਬਾਕੀ ਆਜੋ ਅੱਗੇ ਵੀ ਤੁਹਾਨੂੰ ਦਿਖਾਉਣੇ ਆ ਵੀ ਇਸ ਵਕਤ ਬਾਈ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਪਹੁੰਚ ਚੁੱਕੇ ਆ ਜੀ। ਸਾਹਮਣੇ ਤੁਸੀਂ ਦੇਖ ਸਕਦੇ ਆ ਬੂਟਾ ਮੌਕੇ ਤੇ ਜਾਇਜ਼ਾ ਵੀ ਲੈਂਦਾ ਆ ਵੀ ਠੀਕ ਆਮ ਆਦਮੀ ਪਾਰਟੀ ਦੀ ਕੰਮ ਕਰ ਰਹੀ ਆ ਸਰਕਾਰ। ਤੇ ਐਵੇਂ ਬਾਈ ਜੀ, ਕਿਉਂਕਿ ਲੋਕ ਜੇ ਗੱਲ ਕਰੀਏ ਬਾਈ ਜੀ ਰੋਡਾਂ ਤੇ ਸੜਕਾਂ ਤੇ ਵੇਖੋ ਨਰੇਗਾ ਦਾ ਦਿਨ ਰਾਤ ਕੰਮ ਚੱਲੀ ਜਾਂਦੇ ਆ, ਪੂਰੇ ਜ਼ੋਰਾਂ ਸ਼ੋਰਾਂ ਨਾਲ ਰੁੱਖ ਲੱਗ ਰਹੇ ਆ, ਬੂਟੇ ਲੱਗ ਰਹੇ ਆ ਜੀ। ਤੇ ਨਾਗ ਸੁਲਤਾਨ ਤੋਂ ਲੈ ਕੇ ਇਹ ਜਿਹੜੇ ਸੀਵਰੇਜ ਸਾਹਮਣੇ ਬਾਬਾ ਨਾਗ ਸੁਲਤਾਨ ਦੀ ਜਗ੍ਹਾ, ਬਹੁਤ ਜ਼ਿਆਦਾ ਜ਼ਰੂਰਤ ਸੀ ਜੀ। ਇੱਥੋਂ ਲੈ ਕੇ ਇੱਥੇ ਬਣੂਗੀ ਹੌਦੀ, ਤੇ ਇਧਰੋਂ ਬਾਈ ਜੀ ਇਹ ਜਿਹੜਾ ਐਸ ਸਾਈਡ ਨੂੰ ਇਹਦਾ ਪਾਣੀ ਦਾ ਨਿਕਾਸ ਕੀਤਾ ਗਿਆ ਹੈ ਜੀ, ਜਿਹੜਾ ਛੱਪੜ ਵਾਲੀ ਸਾਈਡ ਨੂੰ ਆਹ ਸਾਰੇ ਪੋਰੇ ਪੈ ਚੁੱਕੇ ਆ ਜੀ। ਇਸ ਆਹ ਤੁਹਾਨੂੰ ਦਿਖਾਉਣੇ ਆ, ਆਹ ਦੇਖੋ ਬਾਈ ਜੀ ਕਰਾਂ ਆਵੇ ਪੋਰੇ, ਇੱਥੇ ਹੌਦੀ ਬਣ ਗਈ। ਤੇ ਐਵੇਂ ਲੋਕ ਬਾਈ ਜੀ ਜੋ ਮਰਜ਼ੀ ਕਹੀ ਜਾਣ, ਪਰ ਜਿਹੜੀ ਗੱਲ ਕਰੀਏ ਨਾ, ਜਿੰਨਾ ਕੁ ਸਮਾਂ ਆਮ ਆਦਮੀ ਪਾਰਟੀ ਸਰਕਾਰ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ ਜੀ ਆਪਣੇ ਹਲਕੇ ਦੇ ਵਿੱਚ ਕੰਮ ਕਰਵਾ ਰਹੇ ਨੇ ਬਾਈ ਜੀ, ਬਹੁਤ ਕੰਮ ਹੋ ਰਿਹਾ। ਤੇ ਆਹ ਕੰਮ ਬਹੁਤ ਸਮੇਂ ਤੋਂ ਅੜਿਆ ਸੀ ਬਾਈ ਜੀ, ਬਹੁਤ ਜ਼ਿਆਦਾ ਜ਼ਰੂਰਤ ਸੀ ਇਸ ਕੰਮ ਦੀ।
ਤੇ ਕਰੋ ਵੀਡੀਓ ਸ਼ੇਅਰ ਦੋਸਤੋ, ਮਾਝੇ ਹੈਪੀ ਸ਼ੂ ਸਟੋਰ ਦੇ ਸਾਹਮਣੇ। ਤੇ ਜਿਹੜੇ ਪੋਰਿਆ ਤੁਸੀਂ ਦੇਖ ਸਕਦੇ ਆ ਜੀ, ਇਸ ਜਗ੍ਹਾ ਤੇ ਜੁਆਇੰਟ ਕਰਕੇ ਹੌਦੀ ਬਣ ਜੂਗੀ, ਇਹ ਤਾਂ ਮਲਾਪ ਕੀਤਾ ਜਾਊਗਾ। ਆਹ ਦੇਖੋ ਬਾਈ ਜੀ, ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ, ਪਤਾ ਲੱਗ ਸਕੇ ਹਰ ਇੱਕ ਗਲੀ, ਹਰ ਇੱਕ, ਕਿਉਂਕਿ ਅਜੇ ਵੇਖ ਲਓ ਕੋਈ ਸਾਡੇ ਪਿੰਡ ਦੀ ਕੋਈ ਪੰਚਾਇਤ ਵੀ ਨਹੀਂ, ਤੇ ਫਿਰ ਵੀ ਜਿਹੜੇ ਵੀਰ ਆ ਸਾਡੇ ਕੰਮ ਕਰਵਾ ਰਹੇ ਆ ਜੀ ਜ਼ਿੰਮੇਵਾਰੀ ਦੇ ਨਾਲ, ਕਿਉਂਕਿ ਜਿਹੜੀ ਇੱਕ ਉਹ ਵੀ ਗੱਲ ਬਹੁਤ ਵੱਡੀ ਆ ਜੀ। ਤੇ ਜ਼ਿੰਮੇਵਾਰੀ ਦੇ ਨਾਲ ਅੱਜ ਤੱਕ ਬਾਈ ਜੀ ਜਿਹੜੇ ਬੰਦੇ ਇਹ ਕੰਮ ਕਰਾ ਰਹੇ ਆ, ਵੀ ਕਦੀ ਇਹ ਨਹੀਂ ਗੱਲ ਵੀ ਕਿਤੇ ਵੀ ਆਮ ਪਿੰਡਾਂ ਦੇ ਵਿੱਚ ਪੈਸਿਆਂ ਦੇ ਰੌਲੇ ਪੈ ਜਾਂਦੇ ਆ ਜੀ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ। ਕਈ ਲੋਕ ਆਮ ਪਿੰਡਾਂ 'ਚ ਕਈ ਵੀਡੀਓ ਆਉਂਦੀਆਂ ਵੀ ਪੰਚਾਇਤੀ ਜ਼ਮੀਨਾਂ ਦੇ ਪੈਸੇ ਖਾ ਕੇ ਜਾਂ ਆਹ ਕੁਛ। ਅਜੇ ਤੱਕ ਜਿਹੜੇ ਬੰਦੇ ਇਹ ਕੰਮ ਕਰਾ ਰਹੇ ਆ ਜੀ, ਬਿਲਕੁਲ ਰੁਪਈਏ ਦਾ ਦਾਗ ਨਹੀਂ ਹੈਗਾ ਉਹਨਾਂ ਦੇ ਬੰਦਿਆਂ 'ਤੇ।
ਹੌਦੀ ਦਾ ਚੱਕਰ ਸੜਕ ਦੇ ਵਿੱਚ ਬਣ ਗਈ ਨਾ, ਉਹ ਤੈਨੂੰ ਪਤਾ
ਤੇ ਆਪਾਂ ਜਾਣਦੇ ਹਾਂ ਜੀ ਜਿੰਨੀ ਵੀ ਸਮੁੱਚੀ ਟੀਮ।
ਹੋਣੀਆਂ ਤੇ
ਹੌਦੀ ਤੇ ਯਾਰ ਇਹਨਾਂ ਚ ਹੌਦੀ ਦਾ ਕਰਦਿਆਂ ਕਰਦਿਆਂ ਨਾ ਆਪੇ ਲੈ ਜਾਣਾ, ਉਹ ਥਾਂ ਖੁੱਲੀ ਹੋ ਜਾਣੀ ਇੱਧਰ।
ਆਹੋ, ਉੱਥੋਂ ਅਗਲੇ ਬੰਨੇ ਥੋੜਾ ਜਿਹਾ ਐਂ ਕਰ ਦਈਏ ਨਾ।
ਜਿੱਥੇ ਆ ਬਾਬੇ ਵੀਰ ਸਿੰਘ, ਜਿੱਥੇ ਨੀ ਆਪਣਾ ਮੋਟਰਸਾਈਕਲ ਖਲੋਤੇ ਆ, ਉੱਥੇ ਇੱਕ ਹੌਦੀ ਉਰਲੇ ਬੰਨੇ ਗੇਟ ਤੇ ਬਣਾ ਲੈਣੀ ਬਾਬੇ ਵਾਲੇ ਪਾਣੀ ਪਾਉਣ ਨੂੰ।
ਆਹੋ ਆਹੋ, ਤੇ ਪਰ ਐ ਜਿੰਨਾ ਵੀ ਹੁੰਦਾ ਨਾ, ਤੂੰ ਐ ਮਾੜਾ ਮਾੜਾ ਕ- ਕਰਦਾ ਕਰਦਾ ਇਹਨੂੰ ਨਾਲ ਨਾਲ ਖੜੀ ਜਾਣਾ।
ਦੇਖੋ ਜੀ, ਮੌਕੇ 'ਤੇ ਹੋ ਕੇ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਹੁਣੀ ਇਹ ਨਹੀਂ ਗੱਲ ਵੀ ਪਲ ਪਲ ਦੀ ਨਜ਼ਰ ਰੱਖਦੇ ਆ ਵੀ ਕੰਮ ਕਿਸ ਤਰ੍ਹਾਂ ਹੋ ਰਿਹਾ। ਜਿਹੜੀਆਂ ਟੀਮਾਂ ਸੱਦੀਆਂ ਗਈਆਂ ਜੀ ਮਾਲਵੇ ਚੋਂ, ਲੇਵਲ ਵੀ ਬਹੁਤ ਵਧੀਆ ਕੱਢਿਆ ਜਾ ਰਿਹਾ। ਤੇ ਬਾਕੀ ਆਹ ਦੇਖ ਸਕਦੇ ਤੁਸੀਂ ਨਾਗ ਸੁਲਤਾਨ ਵਾਲੀ ਗਲੀ, ਬਾਬਾ ਜੀ ਵਾਲੀ, ਦੂਰੋਂ ਜਿਹੜੇ ਸੀਵਰੇਜ ਪਹੁੰਚ ਚੁੱਕਿਆ। ਤੇ ਬਾਕੀ ਆਪਣਾ ਪ੍ਰਧਾਨ ਸਾਹਿਬ ਤੋਂ ਜਾਇਜ਼ਾ ਲੈ ਰਿਹਾ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ ਵੀ ਵਿਕਾਸ ਪਿੰਡ ਸਭਰਾ ਦੇ ਕਿਵੇਂ ਚੱਲ ਰਹੇ ਆ। ਕੱਲ੍ਹ ਵੀਡੀਓ ਆ ਰਹੀ ਸੀ, ਕਈ ਬੰਦਿਆਂ ਨੂੰ ਆਖਿਆ ਵੀ ਹੁੰਦੇ ਕੰਮਾਂ ਦੀ ਵੀ ਨਿੰਦਿਆ ਕੀਤੀ ਗਈ, ਤੇ ਚਲੋ ਜੇ ਨਹੀਂ ਉਹ ਉਹ ਤਾਂ ਗੱਲ ਆਪਾਂ ਕਰਨੀ ਕਰਨੀ ਆ, ਜਿਹੜੇ ਕੰਮ ਹੁੰਦੇ ਆ ਜੀ ਉਹਨਾਂ ਨੂੰ ਵੀ ਅਣਦੇਖਿਆ ਕੀਤਾ ਗਿਆ।
ਉਹਦੀ ਵੇਖੋ, ਤੁਸੀਂ ਵੇਖ ਰਹੇ ਆ, ਉਹਨਾਂ ਦੀ ਮਰਜ਼ੀ, ਜੋ ਮਰਜ਼ੀ ਆਖੀ ਜਾਣ, ਕਿਸੇ ਦੇ ਕਿਹਾ ਕੁਛ ਨਹੀਂ ਹੋਣਾ। ਕੰਮ ਕਰਨਾ ਵਾ ਪਿੰਡ ਦਾ ਕਰਨਾ। ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਬਹੁਤ ਵਧੀਆ ਕੰਮ ਕਰਵਾਏ ਜਾ ਰਹੇ ਆ। ਕੋਈ ਪੰਚਾਇਤ ਨਹੀਂ ਤਾਂ ਵੀ ਕੰਮ ਬਹੁਤ ਵਧੀਆ ਚੱਲ ਰਿਹਾ।
ਹੂੰ
ਜਿਹੜੇ ਵੀਰ ਕਹਿੰਦੇ ਆ ਵੀ ਕੰਮ ਨਹੀਂ ਕੋਈ ਹੋ ਰਿਹਾ, ਉਹ ਕੀ ਪਤਾ ਕਿਹੋ ਜਿਹਾ ਕੰਮ ਭਾਲਦੇ ਆ, ਕੀ ਕੰਮ ਭਾਲਦੇ ਆ। ਕੰਮ ਤਾਂ ਇਹੋ ਹੀ ਆ ਜਿਹੜਾ ਮੇਨ
ਹਾਂਜੀ, ਸਮੱਸਿਆ।
ਸੜਕ ਆ, ਸੋਲਾਂ ਸਤਾਰਾਂ ਲੱਖ ਦਾ ਪ੍ਰੋਜੈਕਟ ਜਿਹੜਾ ਚਾਲੂ ਆ, ਕੰਮ ਚੱਲਣ ਡਿਆ ਵਾ। ਵੇਖੋ ਸਕੂਲਾਂ ਦੇ ਕੰਮ, ਗਲੀਆਂ ਨਾਲੀਆਂ ਦਾ ਕੰਮ, ਹਰ ਕੰਮ ਬਹੁਤ ਵਧੀਆ ਚੱਲ ਰਿਹਾ ਵਾ। ਉਹਨਾਂ ਵੀਰਾਂ ਨੂੰ ਨਾ ਪਸੰਦ ਹੋਊਗਾ, ਕੀ ਪਤਾ ਕਿਹੋ ਜਿਹਾ ਕੰਮ ਭਾਲਦੇ, ਉਹ ਸਾਨੂੰ ਦੱਸ ਦੇਣ ਵੀ ਇਹੋ ਜਿਹਾ ਅਸੀਂ ਕੰਮ ਭਾਲਦੇ ਆ ਤਾਂ ਅਸੀਂ ਉਹ ਕੰਮ ਕਰ ਦਿੰਦੇ ਆ।
ਬਿਲਕੁਲ, ਵਾਹ ਜੀ,
ਕੰਮ ਬਹੁਤ ਵਧੀਆ ਹੋ ਰਿਹਾ, ਤੁਸੀਂ ਆਪ ਹੀ ਵੇਖ ਰਹੇ ਜੇ, ਐਡੇ ਐਡੇ ਕੰਮ ਕਿਤੇ ਵੇਖੋ ਅੱਗੇ ਹੋਏ ਆ।
ਬਿਲਕੁਲ ਜੀ ਬਿਲਕੁਲ। ਆ ਦੇਖੋ, ਜਿਹੜੇ ਵੀ ਪੁਲਾਂ ਦੇ ਵਿੱਚ ਆਪਾਂ ਪਾਣੀ ਲੰਘਣ ਲਈ ਪਾਈਪ ਪਾਉਂਦੇ ਆ, ਉਹ ਪਾਈਪ ਇੱਥੇ ਕੀਤੇ ਗਏ ਆ ਜੀ ਤੇ ਸੋਹਣੇ ਕੰਮਕਾਰ ਹੋ ਰਹੇ ਆ ਜੀ।
ਬਾਕੀ ਇਹ ਤੁਹਾਨੂੰ ਪਤਾ ਹੀ ਆ ਵੀ ਜੋ ਰਵਾਇਤੀ ਪਾਰਟੀਆਂ ਹੁੰਦੀਆਂ ਵਾ, ਉਹ ਤਾਂ ਬਾ ਇੱਕ ਦੂਜੇ ਤੇ ਲਾਉਂਦੀਆਂ ਹੀ ਆਈਆਂ ਤੇ ਇਹ ਲੱਗਦੇ ਹੀ ਰਹਿਣੇ ਆ।
ਹੂੰ
ਪਰ ਸਾਡਾ ਕੋਈ ਨੂੰ ਵੀ ਕੋਈ ਗੱਲ ਕਹਿਣ ਦਾ ਨਹੀਂ, ਸਾਡਾ ਕੰਮ ਦਾ ਮ- ਮਤਲਬ ਕੰਮ ਕਰਾਂਗੇ ਪਿੰਡ ਦਾ ਕੋਈ ਤੇ ਫੇਰ
ਬਿਲਕੁਲ ਬਿਲਕੁਲ।
ਹੂੰ ਬਿਲਕੁਲ ਜੀ,
ਹੀ ਆ, ਆਪੇ ਹੀ ਪਤਾ ਲੱਗ ਜਾਣਾ ਵੀ ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ।
ਬਿਲਕੁਲ ਜੀ ਬਿਲਕੁਲ।
ਹਾਂ,
ਪਹਿਲੀ ਵਾਰ
ਪਹਿਲੀ ਵਾਰ ਹੀ ਵੇਖੋ ਤੁਸੀਂ ਅਜੇ,
ਸ਼ੁ- ਹਾਂ, ਅਜੇ ਤਾਂ ਹਿਸਾਬ ਨਾਲ ਸ਼ੁਰੂਆਤ ਆ ਜੀ ਤੇ
ਬਹੁਤ ਵੱਡਾ ਪ੍ਰੋਜੈਕਟ ਪਹਿਲੀ ਵਾਰ ਹੀ ਜਿਹੜਾ ਸ਼ੁਰੂ ਹੋਇਆ।
ਪਹਿਲੀ ਵਾਰ ਹੀ। ਬਾਕੀ ਵੀਰ
ਸਭਰਾ ਨੂੰ।
ਮੰਤਰੀ ਸਾਹਿਬ,
ਟੈਂਕਾ ਜੀ ਦੇਣਗੇ ਜਾਣਕਾਰੀ।
ਹਾਂਜੀ ਵੀਰ ਜੀ, ਥੋੜ੍ਹੀ ਜਿਹੀ ਤੁਸੀਂ ਵੀ ਦਿਓ ਜਾਣਕਾਰੀ ਵੀ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੰਮ ਕਿਸ ਤਰ੍ਹਾਂ ਦੇ ਕੀਤੇ ਜਾ ਰਹੇ ਆ। ਜੇ ਉਹ ਗੱਲ ਕਰੀਏ ਕੱਲ੍ਹ ਵੀਡੀਓ ਇਹਦੀ ਵੀ।
ਦੇਖੋ ਜੀ, ਵੀਹ ਸਾਲ ਤੋਂ ਮੈਂ ਇੱਥੇ ਹੀ ਆ ਆ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਵੇਖਣ ਡਿਆ ਵੀ ਐਡਾ ਵੱਡਾ ਜਿਹੜਾ ਪ੍ਰੋਜੈਕਟ ਹੈ ਸਭਰਾਵਾਂ ਦੇ ਵਿੱਚ ਚੱਲਣ ਦਿਆ, ਪੋਰੇ ਪੈ ਰਹੇ ਆ, ਸੜਕਾਂ ਦੁਬਾਰਾ ਬਣ ਰਹੀਆਂ ਨਵੀਆਂ।
ਹਾਂਜੀ,
ਇਹ ਕੈਪਟਨ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਬੜੀ ਵੱਡੀ ਦੇਣ ਆ। ਸਾਡੀ ਪੰਚਾਇਤ ਦੇ ਨਾਂ ਹੁੰਦਿਆਂ ਹੋਇਆ ਵੀ ਇੱਕ ਪੰਚਾਇਤ ਕਿਹੜੇ ਕਿਹਨੂੰ ਲਾਉਂਦੇ, ਸੈਕਟਰੀ ਨੂੰ,
ਹਾਂਜੀ,
ਹਾਂ,
ਪੰਚਾਇਤ ਸੈਕਟਰੀ ਨੂੰ ਲਾ ਕੇ ਤੇ ਉਹਨਾਂ ਨੇ ਸਾਰਾ ਕੰਮ, ਪ੍ਰਬੰਧਕ ਨੂੰ ਲਾ ਕੇ ਸਾਰਾ ਕੰਮ ਇਹ ਕਰਾਉਂਦੇ ਆ।
ਪ੍ਰਬੰਧਕ।
ਇੱਕ ਪ੍ਰਬੰਧਕ ਦੀ ਦੇਖ ਰੇਖ ਦੇ ਵਿੱਚ ਸਾਡੇ ਪਿੰਡ ਦਾ ਵਿਕਾਸ ਹੋਣ ਡਿਆ ਤੇ ਬੜੀ ਵੱਡੀ ਗੱਲ ਆ ਇਹ, ਜਿਹੜਾ ਕਿ ਗਾਂਹ ਵੀ ਹੁੰਦਾ ਰਹੂਗਾ ਤੇ ਇਸ ਤਰ੍ਹਾਂ ਹੀ ਕੰਮ ਚੱਲਦੇ ਰਹਿਣਗੇ।
ਖੁਸ਼ ਆਮ ਆਦਮੀ ਪਾਰਟੀ ਸਰਕਾਰ ਵਧੀਆ ਕੰਮ ਕਰ ਰਹੀ ਹੈ।
ਬਿਲਕੁਲ ਪੂਰਾ ਵੇਖੋ ਵਧੀਆ ਕੰਮ ਚੱਲਣ ਦਿਆ, ਸੜਕ ਦਾ ਕੰਮ ਹੁੰਦਾ, ਮੇਨ ਕੰਮ ਆ ਗੁਰੂ ਮਹਾਰਾਜ ਦਾ ਘਰ ਆ ਸਾਹਮਣੇ ਵੇਖੋ ਬਾਬਾ ਵੀਰ ਸਿੰਘ ਜੀ ਦਾ ਹੈ।
ਬਿਲਕੁਲ ਜੀ ਬਿਲਕੁਲ। ਹਾਂ, ਹਜ਼ੂਰੀ ਆ ਵੇਖੋ ਬਾਬਾ ਜੀ ਦਾ ਨਾਂ, ਕਿਉਂਕਿ ਝੂਠ ਬੋਲਣਾ ਪਾਪ ਆ ਜੀ।
ਇਹਨਾਂ ਦੇ
ਗੱਲ ਕਰੀਏ ਜੇ ਕੰਮ ਹੁੰਦਾ ਤੇ ਵੀਰ ਹੁੰਦਾ ਕਹਿਣ ਕਿ।
ਬਹੁਤ ਬਹੁਤ ਆ। ਫਿਰ ਸਾਰਿਆਂ ਨਾਲੋਂ ਵੱਡੀ ਦੇਣ ਆ ਜੀ ਬਲਦੇਵ ਸਿੰਘ ਨੇ ਜਿਹੜੀ ਆਪਣੀ ਪ੍ਰਾਈਵੇਟ ਗਲੀ ਦੇ ਵਿੱਚ ਇਹਨੇ ਵੀ ਪੋਰੇ ਪਵਾ ਕੇ ਤੇ ਛੱਪੜ ਦੇ ਵਿੱਚ ਪਾਣੀ ਪਵਾਤਾ, ਨਹੀਂ ਤੇ ਕੋਈ ਦਿੰਦਾ ਨਹੀਂ ਹੁੰਦਾ।
ਹਾਂਜੀ, ਬੜੀ ਵਧੀਆ ਗੱਲ ਆ।
ਇਹ ਵੇਖੋ ਕਿੱਡੀ ਵੱਡੀ ਦੇਣ ਆ ਜੀ ਇਹ ਵੀ ਉਸ ਬੰਦੇ ਦੀ, ਉਹਦਾ ਵੀ ਧੰਨਵਾਦ ਆ, ਬਲਦੇਵ ਸਿੰਘ ਦਾ ਵੀ ਧੰਨਵਾਦ ਆ।
ਵਾਹ, ਬਿਲਕੁਲ ਜੀ। ਬਲਦੇਵ ਸਿੰਘ ਮਿਸਤਰੀ ਸਾਹਿਬ ਨੇ ਆ।